ਦੋਸਤੋ, ਅੱਜ ਦੀ ਟਾਕ ਕਸਟਮਰ ਨੂੰ ਸਮਝਾਉਣ ਵਾਸਤੇ ਹੈ, ਤੁਸੀਂ ਆਪਣੀ ਗੱਡੀ ਦੀ ਵਰਤੋਂ ਤੇ ਦੁਰਵਰਤੋਂ ਕਿਵੇਂ ਕਰਦੇ ਹੋ? ਜੇ ਵਰਤੋਂ ਕਰਦੇ ਹੋ ਤੇ ਕਿਵੇਂ ਬਚਦੀ ਹੈ, ਜੇ ਦੁਰਵਰਤੋਂ ਕਰਦੇ ਆ ਤਾਂ ਕਿਵੇਂ ਨੁਕਸਾਨ ਹੁੰਦਾ। ਆਜੋ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਹੈ ਉੱਥੇ ਸੋਚ ਜ਼ਰੂਰ ਬਦਲਣੀ ਪਊਗੀ। ਇਹ ਨਹੀਂ ਵੀ ਹਰੇਕ ਚੀਜ਼ ਭਜਾ ਭਜਾ ਕੇ ਉਹਦਾ ਅਸੀਂ ਇਮਤਿਹਾਨ ਲੈਣਾ। ਆਉਣ ਵਾਲੇ ਦਿਨਾਂ 'ਚ BS6 ਵਾਲੀਆਂ ਗੱਡੀਆਂ 'ਚ ਬਹੁਤ ਸਾਰੀ ਪ੍ਰੋਬਲਮ ਆਉਣੀ ਹੈ।
ਆ ਰਹੀ ਹੈ ਜੀ, ਆ ਰਹੀ ਹੈ।
ਠੀਕ ਹੈ, ਇੰਜਨਾਂ ਦੇ ਪਿਸਟਨ ਛੋਟੇ ਹੋ ਗਏ, ਏਅਰ ਫਿਲਟਰ ਛੋਟਾ ਹੋ ਗਿਆ, ਟਰਬੋ ਵੱਡਾ ਹੋ ਗਿਆ, ਰਿੰਗ ਗੈਪ, ਰਿੰਗ ਦਾ ਸਾਈਜ਼ ਪਤਲਾ ਹੋ ਗਿਆ।
ਬਹੁਤ ਛੋਟਾ ਕਰਤਾ।
ਫਿਰ ਅਸੀਂ ਉਹਨਾਂ ਤੇ ਇੰਨਾ ਕੁ ਜ਼ਿਆਦਾ ਪ੍ਰੈਸ਼ਰ ਵੱਧਦਾ ਹੈ। ਜਦੋਂ ਆਪਾਂ ਖਜ਼ਾਨਾ, ਉਹਨੂੰ ਕੀ ਕਹਿੰਦੇ ਅੰਗਰੇਜ਼ੀ 'ਚ?
ਕੰਬਸ਼ਨ ਚੈਂਬਰ।
ਠੀਕ ਹੈ, ਉਹਦੇ ਤੇ ਜਦੋਂ ਦਬਾਅ ਵਧੂਗਾ, ਜਿਹੜੀ ਚੀਜ਼ ਵੀਕ ਹੋਊਗੀ ਉਹ ਬੈਕ ਕੰਪਰੈਸਰ ਹੈ।
Back compressor.
ਜਦੋਂ ਬੈਕ ਕੰਪਰੈਸਰ ਵਧਿਆ, ਇਹਦੇ ਵਿੱਚ ਤਾਂ ਪਲੱਗ ਤੋਂ ਅੱਗ ਲੱਗਦੀ ਨਹੀਂ, ਕੰਪਰੈਸ ਹੋ ਕੇ ਲੱਗਦੀ ਹੈ। ਜਦੋਂ ਕੰਪਰੈਸ ਘਟਣਾ ਸ਼ੁਰੂ ਹੋ ਜਾਂਦਾ, ਪ੍ਰੋਬਲਮ ਕ੍ਰੀਏਟ ਹੁੰਦੀ ਹੈ। ਜਦੋਂ ਪ੍ਰੋਬਲਮ ਕ੍ਰੀਏਟ ਹੋਈ, ਮੋਲਰ ਚੱਕਣ ਲੱਗ ਪਈ। ਜੋ ਮੋਲਰ ਚੱਕਣ ਲੱਗ ਪਈ, BS6 ਦੇ ਵਿੱਚ ਜਿੰਨੀ ਉਹਨੇ ਏਅਰ ਲਈ, ਉਨੀ ਸਪੀਡ ਨਾਲ ਬਾਹਰ ਨਹੀਂ ਜਾਂਦੀ।
ਨਹੀਂ ਜਾਂਦੀ।
ਉਹ ਕਾਰਬਨ ਚੋਕ ਹੋਈ ਜਾਂਦੀ ਹੈ।
ਟਾਰਕ ਜ਼ਿਆਦਾ ਇੰਜਨ ਦਾ।
ਟਾਰਕ ਜ਼ਿਆਦਾ ਹੋ ਗਿਆ, ਇੰਜਨ ਲੋਡ ਲੈਣ ਲੱਗ ਪੈਂਦਾ ਹੈ, ਇਹਦੇ ਉੱਤੇ ਹਿੱਟ ਵਧੀ ਤੁਰੀ ਜਾਂਦੀ ਹੈ। ਤੁਸੀਂ ਹਾਂਜੀ, ਇੱਥੇ ਕੀ ਹਾਲਤ ਹੈ?
ਕੰਬਸ਼ਨ ਚੈਂਬਰ, ਹਾਂਜੀ। ਹਾਂਜੀ।
ਕੀ ਗੱਡੀ ਪਰਫਾਰਮੈਂਸ ਦੇਊਗੀ?
ਨਾ, ਬਿਲਕੁਲ ਨਹੀਂ। ਦੇਖੋ, 4 ਨੰਬਰ ਨੂੰ ਵਿਗਨ ਵੀ 4 ਨੰਬਰ ਨੂੰ ਪਕੜ ਹੋਈ ਹੈ ਨਾ। ਦੇਖੋ ਕਿੰਨੀ ਜ਼ਿਆਦਾ ਹੀਟ ਹੋਏਗੀ, ਕਿੰਨਾ ਉੱਤੇ ਦੇਖੋ ਕਾਰਬਨ ਆਇਆ ਹੋਇਆ ਇਹਦੇ ਤੇ।
ਇੱਥੇ ਬਰਨ ਨਹੀਂ ਪ੍ਰੋਪਰ ਹੋਇਆ, ਉੱਥੇ ਬਰਨ ਹੋਈ ਜਾਂਦਾ ਹੈ।
ਉੱਥੇ ਬਰਨ ਹੋਈ ਨਹੀਂ ਆਉਣਾ।
ਉੱਥੇ ਇਹ ਨੀਲੀ ਇੱਥੋਂ ਹੋਈ ਪਈ ਹੈ, ਇੱਥੋਂ ਠੀਕ ਹੈ।
ਠੀਕ ਹੈ, ਹਾਂਜੀ।
ਇਹ ਕਿਉਂ ਹੋਈ, ਇਹਦਾ ਕਾਰਨ ਦੱਸੋਗੇ ਜਰਾ?
ਗਰਮ ਹੋਈ ਹੈ ਜੀ ਗੱਡੀ।
ਗਰਮ ਕਿਉਂ ਹੋਈ ਭਾਜੀ?
ਗਰਮ ਦੇ ਕਈ ਕਾਰਨ ਹੋ ਸਕਦੇ ਆ ਜੀ। ਜਦੋਂ ਆਪਾਂ ਕ੍ਰੈਂਕ ਦੀ ਨੌਬਤ ਹੀ ਉਦੋਂ ਆਉਂਦੀ ਹੈ ਜਦੋਂ ਕ੍ਰੈਂਕ ਨੂੰ ਸਹੀ ਪ੍ਰੋਪਰ ਏਲ ਲੁਬਰੀਕੈਂਟ ਨਹੀਂ ਹੋ ਰਿਹਾ ਜਦੋਂ, ਉਦੋਂ ਇਹਦੀ ਨੌਬਤ ਉਦੋਂ ਆਉਂਦੀ।
ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ ਪ੍ਰੀਤ ਬਾਈ ਮੋਗੇ ਤੋਂ। ਬਹੁਤ ਅਹਿਮ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਇੰਜਨ ਬਹੁਤ ਛੋਟੇ ਹੋ ਗਏ। ਸਿੰਪਲ ਇੰਜਨ ਤੋਂ ਲੈ ਕੇ BS2, BS4 ਤੇ BS6, ਥੋੜੇ ਦਿਨਾਂ ਚ ਅਸੀਂ BS7 ਦੇ ਵਿੱਚ ਪ੍ਰਵੇਸ਼ ਕਰ ਜਾਵਾਂਗੇ। ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਲੋਕਾਂ ਨੂੰ ਪ੍ਰੋਬਲਮ ਆਉਣੀ ਹੈ, ਜਦ ਕਿ ਉਹਨਾਂ ਦਾ ਮਾਈਂਡ ਗੱਡੀ ਦੇ ਮੁਤਾਬਕ ਨਹੀਂ ਸੈੱਟ, ਤਾਂ ਉਹਨਾਂ ਨੂੰ ਬਹੁਤ ਸਾਰੀਆਂ ਦਿੱਕਤਾਂ ਆਉਣਗੀਆਂ। ਕਿਹੜੀਆਂ ਆਉਣਗੀਆਂ, ਅੱਜ ਇਸ ਵੀਡੀਓ ਵਿੱਚ ਆਪਾਂ ਗੱਲ ਸਾਂਝੀ ਕਰਾਂਗੇ। ਮੇਰੇ ਨਾਲ ਮੇਰਾ ਛੋਟਾ ਵੀਰ ਲੱਕੀ ਗ੍ਰੀਨ ਇੰਜੀਨੀਅਰਿੰਗ ਵਰਕਸ ਤੋਂ, ਮੈਂ ਗੁਰਪ੍ਰੀਤ ਸਿੰਘ ਪ੍ਰੀਤ ਬਾਈ ਮੋਗੇ ਤੋਂ ਤੁਹਾਡੇ ਨਾਲ। ਆਜੋ, ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਹੋ। ਕੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਜਿਹੜਾ ਕਿ ਤੁਸੀਂ ਮੈਨੂੰ ਸੱਦ ਕੇ ਪ੍ਰੀਤ ਵੀਰੇ ਨੂੰ ਮਾਣ ਬਖਸ਼ਿਆ ਤੇ ਲੋਕਾਂ ਨੂੰ ਆਪਾਂ ਉਹ ਗੱਲ ਦੱਸਣ ਜਾ ਰਹੇ ਹਾਂ ਜਿਹੜੀਆਂ ਲੋਕਾਂ ਦੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਹੱਲ ਵੀ ਹੋਣੀਆਂ ਤੇ ਵਧਣੀਆਂ ਵੀ ਹੈ।
ਹੱਲ ਹੋਣਗੇ। ਵਧਣੀਆਂ ਵੀ ਹੈ।
ਸੋ ਪਹਿਲਾਂ ਤਾਂ ਆਪਣੇ ਕੋਲੇ ਦੋ ਆਪਣੇ ਦੇਸੀ ਹਥਿਆਰ ਹੈ ਜਿਨ੍ਹਾਂ ਨਾਲ ਆਪਾਂ ਦੱਸਣਾ ਹੈ ਵੀ ਇਹ ਕ੍ਰੈਂਕ ਹੈ ਜਿਹੜੀ, ਇਹ ਸੀਜ਼ ਮਾਰ ਰਹੀ ਹੈ। ਕਿੰਨਵਾਂ ਕੇਸ ਆਇਆ ਤੁਹਾਡੇ ਕੋਲੇ ਵੀਰ ਜੀ ਇਹ?
ਇਹ ਮਹੀਨੇ ਤੀਜਾ ਕੇਸ ਹੈ ਜੀ।
ਹੁਣ ਲੋਕਾਂ ਨੂੰ ਇਹ ਨਹੀਂ ਪਤਾ ਵੀ ਸੀਜ਼ ਕੀ ਹੁੰਦਾ ਹਨਾ। ਸੀਜ਼ ਨੂੰ ਅੰਗਰੇਜ਼ੀ ਚ ਕੀ ਕਹਿੰਦੇ ਨੇ ਤੁਸੀਂ?
ਸੀਜ਼ ਨੂੰ ਜਿਹੜੀ ਚੀਜ਼ ਜਾਮ ਹੋ ਜਾਵੇ ਜੀ, ਉਹਨੂੰ ਸੀਜ਼ ਕਹਿ ਦਿੰਦੇ ਆਪਾਂ, ਪਕੜ ਕਰ ਜਾਵੇ।
ਪਕੜ ਕਰ ਜਾਵੇ। ਆਜੋ ਬੇਟਾ। ਭਾਜੀ, ਪੀਸ ਆਪਣੇ ਕੋਲੇ ਦੋ ਤਰ੍ਹਾਂ ਦੇ ਆ, ਇੱਕ ਕਾਪਰ ਤੇ ਇੱਕ ਐਲੂਮੀਨੀਅਮ।
ਹਾਂਜੀ, ਇੱਕ ਐਲੂਮੀਨੀਅਮ ਚਾਹੀਦਾ। ਹਾਂ,
ਕੰਪਨੀ ਸੋਚ ਰਹੀ ਹੈ ਵੀ ਮੈਂ ਕੁਆਲਿਟੀ ਵਧੀਆ ਬਣਾਵਾਂ, ਇੰਜਨਾਂ 'ਚ ਪ੍ਰੋਬਲਮ ਨਾ ਆਵੇ।
ਹਾਂਜੀ ਹਾਂਜੀ,
ਇੱਕ ਥਿਉਰੀ ਜ਼ਰੂਰ ਕੰਪਨੀ ਨੇ ਕਰਤੀ, ਜਿਵੇਂ ਜਿਵੇਂ ਕਸਟਮਰ ਭਜਾਉਂਦਾ ਉਹ 80 ਦੀ ਸਪੀਡ ਤੇ, 90 ਦੀ ਸਪੀਡ ਤੇ, 100 ਦੀ ਸਪੀਡ ਤੇ ਅੰਦਰ ਇੱਕ ਵਿਸਲ ਵੱਜਦੀ ਹੈ, ਬੀਟ ਆਉਂਦੀ ਹੈ, ਬੀਪ ਆਉਂਦੀ ਹੈ, ਪਰ ਉਸ ਬੀਪ ਨੂੰ ਆਦਮੀ ਕਿੰਨਾ ਸਮਝਦਾ ਹੈ ਜਾਂ ਨਹੀਂ ਸਮਝਦਾ।
ਹਾਂ, ਹਾਂਜੀ ਜੀ, ਬੀਪ ਆਉਂਦੀ ਹੈ। ਹਾਂਜੀ, ਬੀਪ ਆਉਂਦੀ ਹੈ। ਹਾਂਜੀ, 80 ਤੇ ਇੱਕ ਸਿੰਪਲ ਬੀਪ ਆਉਂਦੀ ਹੈ, 120 ਤੇ ਫਿਰ ਰੈਗੂਲਰ ਹੋ ਜਾਂਦੀ ਹੈ ਉਹ ਬੀਪ।
ਕੰਪਨੀ ਨੇ ਤਾਂ ਆਪਣੀ
ਹਾਂ,
ਦੱਸਤਾ ਵੀ ਭਾਈ ਇਸ ਤੋਂ ਉੱਪਰ ਇਹ ਖਤਰਨਾਕ ਗੱਲ ਹੈ, ਰਿਸਕ ਹੈ।
ਰਿਸਕ ਆ। ਹਾਂਜੀ, ਹਾਂ,
ਇਹ ਸੀਜ਼ ਮਾਰਿਆ ਹੋਇਆ ਜਿਹੜਾ ਪੀਸ ਹੈ ਉਹ ਇੱਥੇ ਚੁੰਬੜ ਗਿਆ, ਚੁੰਬੜ ਗਿਆ ਜੀ।
ਹਾਂਜੀ ਜੀ,
ਕਈ ਵਾਰੀ ਕੀ ਹੁੰਦਾ ਹੈ ਬਈ, ਬੇਟਾ ਜੀ ਨੇੜੇ ਆ ਜਾਓ, ਇਹ ਗੱਡੀ ਹੋਰ ਹੈ, ਇਹ ਗੱਡੀ ਹੋਰ ਹੈ, ਜਿਹਦੀ ਆਪਾਂ ਕ੍ਰੈਂਕ ਚੇਂਜ ਕਰਨੀ ਹੈ ਬੋਰਿੰਗ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ। ਨਹੀਂ, ਸੇਮ ਹੈ ਇਹ ਵੀ।
ਆਹ ਜਿਹੜੀ ਕਨੈਕਟਿੰਗ ਰਾਡ ਹੈ ਇਹ ਹੋਰ ਇੰਜਣ ਦੀ ਹੈ, ਜਿਹੜਾ ਆ ਇੱਥੋਂ
ਹਾਂਜੀ, ਹਾਂ, ਇੰਜਨ ਹੋਰ ਹੈ ਪਰ ਮਾਡਲ ਸੇਮ ਹੈ।
ਮਾਡਲ ਸੇਮ ਹੈ।
ਮਾਡਲ
ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਇਹ ਇੰਜਣ ਹੋਰ ਹੈ ਤੇ ਕਿਸੇ ਹੋਰ ਇੰਜਣ ਦੀ ਹੈ।
ਇਹ ਕਿਸੇ ਹੋਰ ਇੰਜਨ ਦੀ ਰੌਡ ਹੈ।
ਇਹ ਨੀਲੀ ਇੱਥੋਂ ਹੋਈ ਪਈ ਹੈ, ਇੱਥੋਂ ਠੀਕ ਹੈ।
ਹਾਂਜੀ, ਠੀਕ ਹੈ। ਹਾਂਜੀ,
ਇਹ ਕਿਉਂ ਹੋਈ, ਇਹਦਾ ਕਾਰਨ ਦੱਸੋਗੇ ਜਰਾ?
ਗਰਮ ਹੋਈ ਹੈ ਜੀ ਗੱਡੀ।
ਗਰਮ ਕਿਉਂ ਹੋਈ ਭਾਜੀ?
ਗਰਮ ਦੇ ਕਈ ਕਾਰਨ ਹੋ ਸਕਦੇ ਆ ਜੀ। ਜਦੋਂ ਆਪਾਂ ਕ੍ਰੈਂਕ ਦੀ ਨੌਬਤ ਹੀ ਉਦੋਂ ਆਉਂਦੀ ਹੈ ਜਦੋਂ ਕ੍ਰੈਂਕ ਨੂੰ ਸਹੀ ਪ੍ਰੋਪਰ ਏਲ ਲੁਬਰੀਕੈਂਟ ਨਹੀਂ ਹੋ ਰਿਹਾ ਜਦੋਂ, ਉਦੋਂ ਇਹਦੀ ਨੌਬਤ ਉਦੋਂ ਆਉਂਦੀ ਹੈ ਜੀ।
ਮੈਂ ਲੋਕਾਂ ਨਾਲ ਗੱਲ ਸਾਂਝੀ ਕਰ ਲਵਾਂ, ਜਦੋਂ ਹਰ ਬੰਦਾ ਸਮਾਨ ਜੈਨੂਇਨ ਨਹੀਂ ਪਾਉਣਾ ਚਾਹੁੰਦਾ,
ਹਾਂਜੀ
ਕਾਪੀ ਪਾਉਣਾ ਚਾਹੁੰਦਾ, ਸਸਤੇ ਮਗਰ ਜਾਣਾ ਚਾਹੁੰਦਾ।
ਜੀ, ਹਾਂਜੀ,
ਫਿਲਟਰ ਦਾ ਕੰਮ ਕੀ ਹੈ? ਕਚਰੇ ਨੂੰ ਰੋਕਣਾ।
ਕਚਰਾ ਰੋਕਣਾ। ਹਾਂਜੀ
ਲੁਬਰੀਕੇਸ਼ਨ ਦਾ ਕੰਮ ਹੈ ਮੈਟਲ ਟੂ ਮੈਟਲ ਫਿਲਮ ਬਣਾਉਣੀ।
ਹਾਂਜੀ,
ਅਸੀਂ ਕਹਿੰਦੇ ਲੈ ਉਹਨੇ ਇੰਨੇ ਦਾ ਕੰਮ ਕਿਹਾ ਮਿਸਤਰੀ ਜੀ, ਤੁਸੀਂ ਇੰਨੇ ਦਾ ਕਿਹਾ, ਉਹਦੇ ਚੱਲਦਿਆਂ ਕੀ ਹੁੰਦਾ? ਫਿਰ ਕਸਟਮਰ ਖੜੀ ਗੱਡੀ ਨੂੰ ਰੇਸਾਂ ਦੇਣੋਂ ਨਹੀਂ ਹਟਦਾ, ਜਦ ਕਿ ਲੋਕਾਂ ਨੂੰ ਕਹੀਦਾ ਖੜੀ ਗੱਡੀ ਤੇ ਰੇਸ ਕਿਤੇ ਨਾ ਦਿਓ,
ਹੂੰ। ਉਹ ਤਾਂ ਬਹੁਤ ਮਾੜਾ ਹੈ। ਠੰਡੀ ਗੱਡੀ ਨੂੰ ਤਾਂ ਬਿਲਕੁਲ ਵੀ 900 1000 RPM ਤਾਂ ਵੈਸੇ ਹੀ ਜਦੋਂ ਆਪਾਂ ਗੱਡੀ ਸਟਾਰਟ ਕਰਦੇ ਨਾਰਮਲ ਕੋਈ ਵੀ CRDI engine ਹੈ, ਉਹ ਨਾਰਮਲ ਨਿਊਟਰਲ ਇੰਜਨ ਦਾ ਹੀ 1000 RPM ਹੈ।
ਉਹ ਰਹਿੰਦਾ ਹਰ RPM ਹੈ।
ਠੀਕ ਹੈ, ਜਿਹੜਾ ਕਿ ਬਹੁਤ ਜ਼ਿਆਦਾ ਉਹ ਜਦੋਂ ਇੱਕਦਮ ਰੇਸ ਦਿੰਦੇ ਆ, ਉਹਨੇ ਵੇਖੋ ਕਿੰਨੇ ਤੇ ਚਲਾ ਜਾਣਾ,
ਜਦੋਂ ਇੱਕਦਮ ਰੇਸ ਦਿੰਦੇ ਆ, ਤੇਲ ਓਨਾ ਚਿਰ ਉਹਦੇ ਕੋਲੇ ਨਹੀਂ ਪਹੁੰਚਦਾ ਜਿੰਨਾ ਚਿਰ ਇੰਜਣ ਰਨ ਕਰ ਜਾਂਦਾ।
ਰਨ ਕਰ ਜਾਣਾ।
ਉਹ ਰਨਿੰਗ ਦੇ ਚੱਲਦੇ ਆ ਕਚਰੇ ਵੇਖੋ ਕਿਵੇਂ ਆ।
ਹਾਂਜੀ
ਜਦੋਂ ਕਚਰਾ ਇਹਨੇ ਬਣਾਤਾ, ਕਚਰੇ ਨਾਲ ਕਚਰਾ ਇਕੱਠਾ ਹੁੰਦਾ ਤੁਰਿਆ ਜਾਣਾ, ਕਚਰਾ ਇਹਦਾ ਹੀ ਇਹਨੂੰ ਖਰਾਬ ਕਰ ਜਾਂਦਾ।
ਜੀ, ਹਾਂਜੀ ਹਾਂਜੀ
ਹੁਣ ਇੱਕ ਚੀਜ਼ ਹੋਰ ਆਪਾਂ ਦਿਖਾ ਦਈਏ, ਨੇੜੇ ਜਾ ਜਾਓ ਬੇਟਾ। ਇਹਦੇ ਵਿੱਚ ਤੇਲ ਦੀ ਸਪਲਾਈ ਮੇਨ ਤੋਂ ਬਿਗਨ ਨੂੰ ਜਾਂਦੀ ਹੈ।
ਹਾਂਜੀ
ਆਹ ਲਓ ਜੀ, ਆਹ ਮੇਨ ਤੋਂ ਬਿਗਨ, ਆਹ ਬਿਗਨ ਹੈ, ਆਹ ਮੇਨ ਹੈ। ਆਹ ਮੇਨ ਤੇ ਡੱਕਾ ਆ ਗਿਆ।
ਜੀ, ਹੂੰ
ਹੁਣ ਇਹਦੇ ਵਿੱਚ ਇੱਕ ਡੱਕਾ ਮੈਂ ਹੋਰ ਪਾਤਾ, ਇਹ ਲੋਕਾਂ ਨੂੰ ਸਮਝਾਉਣ ਵਾਸਤੇ ਕ੍ਰਾਸਿੰਗ ਦੇਤੀ।
ਹੂੰ ਜੀ।
ਠੀਕ ਹੈ ਜੀ। ਇਸ ਕੰਪਨੀ ਨੇ ਤਾਂ ਦਿੱਤਾ ਵੀ ਇਹ ਹਾਈ ਸਪੀਡ ਆ,
ਹਾਈ ਸਪੀਡ ਆ ਵੀ ਤੇਲ ਨਾ ਰੁਕੇ, ਵੀ ਉਹਨੇ ਬਿਗਨ ਤਾਂ ਜਾਣਾ ਹੀ ਜਾਣਾ, ਮੇਨ ਨੂੰ ਵੀ ਨਾਲ ਦਾ ਮਿਲਦਾ ਰਹੇ, ਡਬਲ ਹੋ ਗਿਆ।
ਮੇਨ ਨੂੰ ਵੀ ਡਬਲ ਹੋ ਜਾਵੇ।
ਹਾਂਜੀ
ਜਦੋਂ ਇਦਾਂ ਦੀ ਨੌਬਤ ਆ ਗਈ, ਬੇਟਾ ਜੀ ਨੇੜੇ ਆਇਓ, ਬੇਟਾ 2 ਮਿੰਟ ਖੜ ਕੇ ਰੋਕ ਦਿਓ। ਜਦੋਂ ਇੱਥੇ ਕਚਰੇ ਆ ਗਏ, ਤੇਲ ਤਾਂ ਇੱਥੋਂ ਵੀ ਲੀਕ ਕਰ ਗਿਆ।
ਹਾਂਜੀ, ਹਾਂਜੀ,
ਬੜੇ ਸਾਰੇ ਦੋਸਤ ਕਹਿੰਦੇ ਆ ਵੀ ਬਾਈ ਜੀ ਸਾਡੀ ਨਾ ਸਲੋ ਗੱਡੀ ਗਰਮ ਹੋ ਕੇ ਤੇ ਵਿੱਚ ਵਿੱਚ ਦੀ ਕਿਤੇ ਕਿਤੇ ਲਾਈਟ ਜਗਾਉਂਦੀ ਹੈ, ਉਹਦਾ ਰੀਜ਼ਨ ਇਹ ਹੋਇਆ।
ਇਹੀ ਹੁੰਦਾ
ਅੱਛਾ ਜੀ, ਹੁਣ ਆਹ ਕ੍ਰਿੰਕ ਤੁਸੀਂ ਭਾਜੀ ਆਹ ਲਿਆਂਦੀ, ਕ੍ਰਿੰਕ ਦਾ ਸਿਰਫ ਮਾਡਲ ਦਾ ਫਰਕ ਆ, ਸਟ੍ਰੋਕ ਉਹੀ ਹੈ, ਪੀਸਾਂ ਦਾ ਸਾਈਜ਼ ਉਹੀ ਹੈ, ਕਨੈਕਟਿੰਗ ਰਾਡ ਦੇ ਪੀਸ ਦਾ ਸਾਈਜ਼ ਉਹੀ ਹੈ।
ਜੀ, ਓਕੇ, ਹਾਂਜੀ, ਹਾਂਜੀ,
ਇਹ 2020 2022 ਵਾਲੀ ਹੈ, ਉਹ ਮਾਡਲ ਕਿਹੜੇ ਦੀ ਹੈ?
16-17 ਜੀ।
ਹੁਣ ਮਸਲਾ ਹੱਲ ਕਰਨਾ ਨਾ,
ਹਾਲਾਂਕਿ ਉਹ ਟੈਕਨੋਲੋਜੀ BS4 ਵਾਲੀ ਹੈ, BS6 ਵਾਲੀ ਹੈ।
ਇਹਦੇ ਵਿੱਚ ਵੀ ਭਾਈ ਸਾਹਿਬ ਜੀ ਐਵੇਂ ਹੀ ਹੈ, ਤੇਲ ਇਹਦੇ ਵਿੱਚ ਵੀ ਐਂ ਦਿੱਤਾ, ਇਹ ਆ ਲਓ, ਇਹਦੇ ਵਿੱਚ ਵੀ ਸੇਮ ਹੀ ਦਿੱਤਾ।
ਹਾਂਜੀ, ਇਹ ਚ ਵੀ ਹੋਣੀ, ਹਾਂ ਸੇਮ ਹੈ
ਗੱਲ ਤਾਂ ਲੋਕਾਂ ਨੂੰ ਸਮਝਾ ਰਹੇ ਆ, ਨਾਲ ਜੇ ਗੱਡੀ ਲਈ ਹੈ ਉੱਥੇ ਸੋਚ ਜ਼ਰੂਰ ਬਦਲਣੀ ਪਊਗੀ।
ਜੀ।
ਇਹ ਨਹੀਂ ਵੀ ਹਰੇਕ ਚੀਜ਼ ਭਜਾ ਭਜਾ ਕੇ ਉਹਦਾ ਅਸੀਂ ਇਮਤਿਹਾਨ ਲੈਣਾ।
ਹਾਂਜੀ,
ਆਉਣ ਵਾਲੇ ਦਿਨਾਂ 'ਚ BS6 ਵਾਲੀਆਂ ਗੱਡੀਆਂ 'ਚ ਬਹੁਤ ਸਾਰੀ ਪ੍ਰੋਬਲਮ ਆਉਣੀ ਹੈ।
ਆ ਰਹੀ ਹੈ ਜੀ, ਆ ਰਹੀ ਹੈ।
ਠੀਕ ਹੈ, ਇੰਜਨਾਂ ਦੇ ਪਿਸਟਨ ਛੋਟੇ ਹੋ ਗਏ, ਏਅਰ ਫਿਲਟਰ ਛੋਟਾ ਹੋ ਗਿਆ, ਟਰਬੋ ਵੱਡਾ ਹੋ ਗਿਆ, ਰਿੰਗ ਗੈਪ, ਰਿੰਗ ਦਾ ਸਾਈਜ਼ ਪਤਲਾ ਹੋ ਗਿਆ।
ਰਿੰਗ ਗੈਪ ਬਹੁਤ ਛੋਟਾ ਕਰਤਾ, ਬਹੁਤ ਪਤਲੇ। ਹਾਂ
ਫਿਰ ਅਸੀਂ ਉਹਨਾਂ ਤੇ ਇੰਨਾ ਕੁ ਜ਼ਿਆਦਾ ਪ੍ਰੈਸ਼ਰ ਵੱਧਦਾ, ਜਦੋਂ ਆਪਾਂ ਖਜ਼ਾਨਾ ਉਹਨੂੰ ਕੀ ਕਹਿੰਦੇ ਅੰਗਰੇਜ਼ੀ 'ਚ,
ਹਾਂਜੀ, ਕੰਬਸ਼ਨ ਚੈਂਬਰ।
ਠੀਕ ਹੈ, ਉਹਦੇ ਤੇ ਜਦੋਂ ਦਬਾਅ ਵਧੂਗਾ, ਜਿਹੜੀ ਚੀਜ਼ ਵੀਕ ਹੋਊਗੀ ਉਹ ਬੈਕ ਕੰਪਰੈਸਰ ਹੈ।
ਹਾਂਜੀ ਹਾਂਜੀ, ਉਹਨੇ ਹਾਂ ਬੈਕ ਕੰਪਰੈਸ਼ਰ।
ਜਦੋਂ ਬੈਕ ਕੰਪਰੈਸਰ ਵਧਿਆ, ਇਹਦੇ ਵਿੱਚ ਤਾਂ ਪਲੱਗ ਤੋਂ ਅੱਗ ਲੱਗਦੀ ਨਹੀਂ, ਕੰਪਰੈਸ ਹੋ ਕੇ ਲੱਗਦੀ ਹੈ।
ਹਾਂਜੀ ਹਾਂਜੀ ਹਾਂਜੀ,
ਜਦੋਂ ਕੰਪਰੈਸ ਘਟਣਾ ਸ਼ੁਰੂ ਹੋ ਜਾਂਦਾ, ਪ੍ਰੋਬਲਮ ਕ੍ਰੀਏਟ ਹੁੰਦੀ ਹੈ। ਜਦੋਂ ਪ੍ਰੋਬਲਮ ਕ੍ਰੀਏਟ ਹੋਈ, ਮੋਲਰ ਚੱਕਣ ਲੱਗ ਪਈ। ਜੋ ਮੋਲਰ ਚੱਕਣ ਲੱਗ ਪਈ, BS6 ਦੇ ਵਿੱਚ ਜਿੰਨੀ ਉਹਨੇ ਏਅਰ ਲਈ, ਉਨੀ ਸਪੀਡ ਨਾਲ ਬਾਹਰ ਨਹੀਂ ਜਾਂਦੀ,
ਨਹੀਂ ਜਾਂਦੀ।
ਉਹ ਕਾਰਬਨ ਚੋਕ ਹੋਈ ਜਾਂਦੀ ਹੈ, ਟਾਰਕ ਜ਼ਿਆਦਾ ਹੋ ਗਿਆ, ਇੰਜਨ ਲੋਡ ਲੈਣ ਲੱਗ ਪੈਂਦਾ, ਇਹਦੇ ਉੱਤੇ ਹਿੱਟ ਵਧੀ ਤੁਰੀ ਜਾਂਦੀ ਹੈ।
ਉਹ ਟਾਰਕ ਜ਼ਿਆਦਾ ਇੰਜਨ ਦਾ, ਟਾਰਕ ਜ਼ਿਆਦਾ ਕੀਤਾ ਹੋਇਆ ਹੈ।
ਆਦਮੀ ਨਹੀਂ ਸੋਚਦਾ, ਪਰ ਸੋਚਣ ਤੇ ਵਿਚਾਰਨ ਦੀ ਲੋੜ ਹੈ।
ਉਦੋਂ ਨੌਬਤ ਸਾਰੀ ਕਰੈਂਕ ਤੇ ਆਉਂਦੀ ਹੈ ਜੀ, ਕਰੈਂਕ ਸ਼ਾਫਟ ਦੀ ਨੌਬਤ ਹੀ ਉਦੋਂ।
ਮੈਂ ਇੱਥੇ ਗੱਲ ਕਰੀ, ਮੈਂ ਰਵਾਂ ਨਾ ਰਵਾਂ, ਮੇਰੇ ਬੋਲੇ ਸ਼ਬਦ ਜ਼ਰੂਰ ਰਹਿਣਗੇ। ਲੋਕਾਂ ਨੂੰ ਜੇ ਸੋਚ ਨਾ ਬਦਲੀ ਤੇ ਇਹਨਾਂ ਦੀ ਜੇਬ ਤੇ ਡਾਕਾ ਪੈਂਦਾ ਰਹੂਗਾ। ਆਪਾਂ ਹੁਣ ਸਿਰਫ ਕੱਲੀ ਕਰੈਂਕ ਹੀ ਬਦਲਣ ਲੱਗੇ ਆ,
ਹਾਂਜੀ, ਕਰੈਂਕ ਸ਼ਾਫਟ
ਪਰ ਜਿਹੜੀ ਚੀਜ਼ ਆਪਾਂ ਦੱਸਣ ਵਾਲੀ ਹੈ ਵੀ ਕਚਰੇ ਤਾਂ ਆਲਰੇਡੀ ਇਹ ਚ ਬਲਾਕ 'ਚ ਪਏ ਆ, ਤੇ ਜਿੰਨਾ ਚਿਰ ਆਪਾਂ ਇੰਜਨ ਨੂੰ ਖੋਲ੍ਹਦੇ ਨਹੀਂ, ਉਹ ਕਚਰੇ ਨਿਕਲ ਜਾਣਗੇ।
ਪਏ ਹੈ ਜੀ। ਹਾਂ ਹਾਂ, ਨਹੀਂ ਨਿਕਲਦਾ,
ਅੱਜ ਉਹ ਵੀ ਆਪਾਂ ਦਿਖਾ ਦਈਏ, ਦਿਖਾ ਸਕਦੇ ਆ ਨਾ?
ਬਿਲਕੁਲ
ਆਜੋ ਭਾਜੀ। ਦੋਸਤੋ, ਇਹ ਸੀਜ਼ ਮਾਰਿਆ ਹੋਇਆ ਕਨੈਕਟਿੰਗ ਰਾਡ, ਇੰਜਨ ਦੇ ਵਿੱਚ ਪਿਸਟਨ ਪਿਆ ਹੋਇਆ ਹੈ। ਉਸ ਤੋਂ ਬਾਅਦ ਆ ਸਹੀ ਹੈਗੇ ਆ, ਕਿਉਂਕਿ ਇਹਨਾਂ ਦੇ ਵਿੱਚ ਪੀਸ ਪੈ ਗਏ, ਕਰੈਂਕ ਹੋਰ ਪਾਤੀ, ਸਾਈਜ਼ ਆ ਜਿਹੜਾ ਐਡਜਸਟ ਹੋ ਜਾਊਗਾ। ਜਦੋਂ ਇਹਦੇ ਵਾਸਤੇ ਪੀਸ ਪਾਏ, ਇਹਦਾ ਸਾਈਜ਼ ਐਡਜਸਟ ਨਹੀਂ ਹੋਣਾ, ਇਹਦੇ ਵਾਸਤੇ ਕਨੈਕਟਿੰਗ ਰਾਡ ਭਾਜੀ ਚੇਂਜ ਕਰਨੀ ਪਊਗੀ।
ਚੇਂਜ ਕਰਨੀ ਪੈਣੀ ਬਿਲਕੁਲ ਜੀ।
ਠੀਕ ਹੈ ਜੀ, ਓਵਲਟੀ ਆ ਚੁੱਕੀ ਹੈ।
ਓਵਲਟੀ ਆ ਚੁੱਕੀ ਹੈ ਇਹਦੇ
ਆਪਾਂ ਹੁਣ ਇੱਕ ਚੀਜ਼ ਦੱਸਣੀ ਚਾਹੁੰਦੇ ਆ ਵੀ ਜਿੰਨਾ ਚਿਕਰ ਆ ਨਿਊਜ਼ਲਾਂ, ਮੇਨ ਗੈਲਰੀ, ਠੀਕ ਹੈ, ਇਹ ਪ੍ਰੋਪਰ ਖੋਲ ਕੇ ਕਲੀਨ ਨਹੀਂ ਹੁੰਦੀ, ਤੇ ਇਹਦੇ ਚਾਂਸ ਕਚਰੇ ਆਉਣ ਦੇ ਤੇ ਸੀਜ਼ ਮਾਰਨ ਦੇ ਹੈਗੇ ਆ ਨਾ, ਪਰ ਕਸਟਮਰ ਦਾ ਬਜਟ ਨਹੀਂ ਹੈਗਾ।
ਜੀ, ਕਲੀਨ ਨਹੀਂ ਹੁੰਦੀ, 100% ਹੈ ਜੀ, ਹੈਗੀ ਹੈ, ਨਹੀਂ ਹੈਗਾ। ਉਹ ਤਾਂ ਕਸਟਮਰ ਤਾਂ ਕਹਿ ਰਿਹਾ ਜੀ ਮੈਨੂੰ ਬਸ ਐਂ ਇੱਕ ਵਾਰੀ ਫਿੱਟ ਕਰ ਦਿਓ ਤੇ ਮੈਂ ਤਾਂ ਬਸ ਗੱਡੀ ਸੇਲ ਕਰਨੀ, ਉਦੋਂ ਇੱਥੇ ਨੌਬਤ ਆ ਜਾਂਦੀ ਹੈ
ਤੁਹਾਡਾ ਤਾਂ ਕੰਮ। ਇੱਥੇ ਬੇਟਾ ਗੱਡੀ ਰੋਕ। ਲੱਕੀ ਭਾਜੀ, ਇੱਕ ਚੀਜ਼ ਦੱਸੋ,
ਜੀ। ਵੀਰ ਜੀ
ਕਸਟਮਰ ਹਮੇਸ਼ਾ ਸਸਤੇ ਮਗਰ ਚੱਲਦਾ।
ਹਾਂਜੀ।
ਗੱਡੀ ਲੈਣ ਵੇਲੇ 20 ਲੱਖ ਰੁਪਏ ਦੀ 3 ਲੱਖ ਡਾਊਨ ਪੇਮੈਂਟ ਦੇ ਕੇ ਗੱਡੀ ਨੂੰ ਪੈਸੇ ਮਿਲ ਜਾਂਦੇ ਆ, ਰਿਪੇਅਰ ਨੂੰ ਤਾਂ ਨਹੀਂ ਮਿਲਦੇ।
ਜੀ।
ਇੱਥੇ ਰਿਪੇਅਰ ਮਿਸਤਰੀ ਕਿਵੇਂ ਕਰ ਦੇਵੇ ਤੇ ਗਾਹਕ ਕਿਉਂ ਨਹੀਂ ਕਰਾਉਣਾ ਚਾਹੁੰਦਾ? ਬੇਟਾ ਜੀ, ਨੇੜੇ ਲਿਆਇਓ ਭਾਊ ਜੀ। ਤੁਸੀਂ ਅੰਦਰ ਪ੍ਰੋਪਰ ਚੈੱਕ ਕਰਨਾ ਹੈ ਵੀ ਇਹ ਸਲੀਬਾਂ ਦੇ ਉੱਤੇ ਆ ਕੀ ਹਾਲਤ ਹੈ।
ਆ ਉੱਪਰ ਪਿਸਟਨ ਦੇ ਉੱਪਰ ਦੇਖੋ ਕਿੰਨੀ ਕਾਰਬਨ ਹੈ।
ਪਹਿਲਾਂ ਤਾਂ ਆਹ ਪਿਸਟਨ ਦੀ ਹਾਲਤ ਵੇਖੋ ਵੀ ਇਹ ਇੰਜਨ ਆਇਲ ਪਿਕ ਕਰ ਰਿਹਾ, ਠੀਕ ਹੈ। ਆਹ ਇੰਜਨ ਦੇ ਪਿਸਟਨਾਂ ਦੇ ਉੱਤੇ ਕਾਰਬਨ ਆਈ ਹੋਈ ਹੈ, ਇਸ ਪਿਸਟਨ ਤੇ ਕਾਰਬਨ ਹੈ ਨਹੀਂ, ਠੀਕ ਹੈ ਜੀ। ਜਿਹੜੇ ਪਿਸਟਨ ਤੇ ਕਾਰਬਨ ਹੈ ਨਹੀਂ,
2 ਨੰਬਰ ਤੇ,
2 ਨੰਬਰ, 3 ਨੰਬਰ ਤੇ 4 ਨੰਬਰ।
3 ਨੰਬਰ, 4 ਨੰਬਰ
ਜਿਹੜੇ ਦੋਸਤ ਕਹਿੰਦੇ ਹੁੰਦੇ ਆ ਵੀ ਸਾਡੀ ਗੱਡੀ ਜੀ ਮਿਸਿੰਗ ਕਰਦੀ ਹੈ, ਬੇਟਾ ਜੀ ਨੇੜੇ ਹੀ ਰਹੋ, ਸਾਡੀ ਗੱਡੀ 'ਚ ਆਹ ਇਸ਼ੂ ਹੈ।
ਜੀ।
ਔਰ ਜਿੱਥੇ ਖਜ਼ਾਨਾ ਹੈ, ਕੰਬਸ਼ਨ ਚੈਂਬਰ ਕੀ ਅੰਗਰੇਜ਼ੀ 'ਚ ਕਹਿੰਦੇ ਤੁਸੀਂ?
ਕੰਬਸ਼ਨ ਚੈਂਬਰ, ਹਾਂਜੀ।
ਹਾਂਜੀ, ਇੱਥੇ ਕੀ ਹਾਲਤ ਹੈ?
ਹਾਂਜੀ।
ਕੀ ਗੱਡੀ ਪਰਫਾਰਮੈਂਸ ਦੇਊਗੀ?
ਨਾ, ਬਿਲਕੁਲ ਨਹੀਂ। ਦੇਖੋ 4 ਨੰਬਰ ਨੂੰ ਵਿਗਨ ਵੀ 4 ਨੰਬਰ ਨੂੰ ਪਕੜ ਹੋਈ ਹੈ ਨਾ। ਦੇਖੋ ਕਿੰਨੀ ਜ਼ਿਆਦਾ ਹੀਟ ਹੋਏਗੀ, ਕਿੰਨਾ ਉੱਤੇ ਦੇਖੋ ਕਾਰਬਨ ਆਇਆ ਹੋਇਆ ਇਹਦੇ ਤੇ।
ਇੱਥੇ ਬਰਨ ਨਹੀਂ ਪ੍ਰੋਪਰ ਹੋਇਆ, ਉੱਥੇ ਬਰਨ ਹੋਈ ਜਾਂਦਾ, ਉੱਥੇ ਹਿੱਟ ਜ਼ਿਆਦਾ ਪੈ ਰਹੀ ਹੈ, ਇੱਥੇ ਕਾਰਬਨ ਜ਼ਿਆਦਾ ਬਣ ਰਹੀ ਹੈ।
ਉੱਥੇ ਬਰਨ ਹੋਈ। ਹਾਂਜੀ, ਇੱਥੇ ਕਾਰਬਨ।
ਹੁਣ ਇਹ ਚਾਰਾਂ ਸਿਲੰਡਰਾਂ ਦੀ ਜਦੋਂ ਪ੍ਰੋਪਰ ਸਟੋਕ ਇੱਕੋ ਜਿਹੀ ਨਹੀਂ ਹੈਗੀ, ਚਾਰੇ ਸਿਲੰਡਰ ਵਰਕ ਇੱਕੋ ਜਿਹਾ ਨਹੀਂ ਕਰਦੇ, ਫਿਰ ਇੰਜਨ ਦੀ ਪਰਫਾਰਮੈਂਸ 'ਚ ਫਰਕ ਤਾਂ ਰਹੇਗਾ ਰਹੇਗਾ।
ਹਾਂਜੀ ਹਾਂਜੀ
ਮੈਨੂੰ ਬਹੁਤ ਵਧੀਆ ਮੌਕਾ ਮਿਲਿਆ, ਧੰਨਵਾਦ ਆ ਤੁਹਾਡਾ। ਆਮ ਲੋਕਾਂ ਨੂੰ ਸਮਝਣ ਦੀ ਲੋੜ ਹੈ, ਜਦੋਂ BS6 ਆ ਗਈ, ਉਹਦੇ ਵਿੱਚ ਕਾਰਬਨ ਨਹੀਂ ਹੋਣੀ ਚਾਹੀਦੀ।
ਹਾਂਜੀ ਹਾਂਜੀ,
ਜਿੰਨੀ ਕਾਰਬਨ ਬਣੂਗੀ ਓਨੀ ਛੇਤੀ ਅਲਟਰਨੇਟਰ ਕਨਵਰਟਰ, ਜਿਹਨੂੰ ਡੀਜ਼ਲ ਐਗਜ਼ਾਸਟ ਪਾਰਟੀਕੂਲੇਟ ਕਹਿੰਦੇ ਆਪਾਂ, ਉਹ ਬਲੌਕ ਹੋਊਗਾ।
ਬਿਲਕੁਲ ਜੀ।
ਮਿਸਤਰੀ ਦਾ ਕੀਤਾ ਹੋਇਆ ਕੰਮ ਉਦੋਂ ਖਰਾਬ ਹੋ ਜਾਂਦਾ ਜਦੋਂ ਕਸਟਮਰ ਨਹੀਂ ਸਮਝਦਾ।
ਹਾਂਜੀ।
ਮਿਸਤਰੀ ਨੇ ਤਾਂ ਕੱਲਾ DPF ਸਾਫ਼ ਕਰਤਾ, ਮਿਸਤਰੀ ਨੇ ਕੱਲਾ EGR ਵਾਲ ਸਾਫ਼ ਕਰਤਾ। ਕਾਰਬਨ ਕਿੱਥੋਂ ਬਣ ਰਹੀ ਹੈ? ਪਿਸਟਨਾਂ ਤੋਂ।
ਇਸ
ਪਿਸਟਨਾਂ ਦਾ ਖਜ਼ਾਨਾ ਖਰਾਬ ਹੈ।
ਜੀ।
ਹਜੇ ਵੀ ਕਸਟਮਰ ਕੀ ਚਾਹੁੰਦਾ ਹੈ? ਵੀ ਕੱਲੀ ਕਰੈਂਕ ਪੈ ਜੇ, ਮੈਂ ਐਂ ਗੱਡੀ ਧੱਕਦਾ, ਕੀ ਗੱਡੀ ਚੱਲ ਪੂਗੀ?
ਕਰੈਂਕ ਪੈ ਜਾਵੇ ਤੇ ਬਸ ਮੈਂ ਗੱਡੀ ਆਹੀਂ ਸੇਲ ਕਰਦਾ ਹਾਂ। ਨਹੀਂ ਚੱਲਣੀ, ਇਹ ਦੁਬਾਰਾ ਫਿਰ ਖੁੱਲੂ ਗੱਡੀ।
ਲਾਂਭਾ ਕਿਹਨੂੰ ਮਿਲੂ? ਖਰਾਦੀਏ ਨੂੰ, ਮਿਸਤਰੀ ਨੂੰ?
ਬਿਲਕੁਲ ਜੀ।
ਮੈਨੂੰ ਨਹੀਂ ਪਤਾ, ਆਪਾਂ ਤਾਂ ਕਰ ਨਹੀਂ ਰਹੇ।
ਹਾਂਜੀ।
ਜਿਹੜਾ ਵੀ ਬੰਦਾ ਕਰ ਰਿਹਾ ਉਹ ਕਿਸ ਪ੍ਰੈਸ਼ਰ ਦੇ ਤਹਿਤ ਕਰ ਰਿਹਾ, ਕਿਵੇਂ ਗਾਹਕ ਨੂੰ ਉਹਨੇ ਮੈਨੇਜ ਕੀਤਾ ਤੇ ਗਾਹਕ ਦੀ ਸੋਚ ਕੀ ਹੈ।
ਹੂੰ ਹੂੰ ਹੂੰ
ਇੱਥੇ ਮੈਂ ਦੱਸਣਾ ਚਾਹੁੰਦਾ, ਜਿਹੜੀ ਮੇਰੇ ਨਾਲ ਹਾਲਾਤ ਹੁੰਦੇ ਆ ਜਾਂ ਤੇਰੇ ਨਾਲ ਹਾਲਾਤ ਹੁੰਦੇ ਆ ਜਾਂ ਹਰ ਮਿਸਤਰੀ ਨਾਲ ਹਾਲਾਤ ਹੁੰਦੇ ਆ, ਉਹ ਆਹੀ ਹਾਲਾਤ ਹੈ।
ਸਹੀ ਗੱਲ ਹੈ।
ਕਿਉਂਕਿ ਗੱਡੀ ਲੈਣ ਵੇਲੇ 20 ਲੱਖ ਰੁਪਏ ਦੀ ਤਾਂ 15 ਲੱਖ ਲੋਨ ਮਿਲ ਗਿਆ, ਤੇ ਜਦੋਂ ਰਿਪੇਅਰ ਕਰਾਉਣੀ ਆ ਉਦੋਂ ਲੋਨ ਨਹੀਂ ਮਿਲਦਾ।
ਲੋਨ ਨਹੀਂ ਮਿਲਦਾ।
ਹੁਣ ਸਹੀ ਮਾਇਨੇ ਦੇ ਵਿੱਚ ਪਿਸਟਨ ਸਲੀਬਾਂ, ਇਹਦਾ ਪਿਸਟਨ ਕਿੰਨੇ ਦਾ ਭਾਜੀ? ਕੰਪਨੀ
ਤਕਰੀਬਨ ਕੰਪਨੀ ਦਾ 8000 ਦਾ ਪਿਸਟਨ ਹੈ ਜੀ ਉਹਦਾ ਇੱਕ ਪਿਸਟਨ।
ਰਿੰਗ ਕਿੰਨੇ ਦੇ ਆ?
ਮੇਰੇ ਖਿਆਲ ਰਿੰਗਾਂ ਦਾ ਸੈੱਟ ਇਹਦਾ ਹੋਏਗਾ 10 ਤੋਂ 12,000।
ਚਾਰਾਂ ਦਾ
ਹਾਂ,
ਚਾਰ ਪਿਸਟਨ ਕਿੰਨੇ ਦੇ ਹੋਏ? ਮਲਟੀਪਲਾਈ 7 ਲਾ ਲਓ।
32 ਤੇ 10, 42, 43,000 ਦੇ ਕੱਲਾ ਪਿਸਟਨ ਰਿੰਗ ਹੀ ਹੈ ਜੀ। ਇਹ
ਕਰੰਕ ਨਵੀਂ ਕਿੰਨੇ ਦੀ ਹੈ?
40,000 ਦੀ।
ਕਨੈਕਟਿੰਗ ਰਾਡ ਕਿੰਨੇ ਦੀ ਹੈ?
ਮੇਰੇ ਖਿਆਲ 2700-2800 ਦੀ ਹੈ ਜੀ।
2700 ਦੀ ਕਨੈਕਟਿੰਗ ਰਾਡ, ਠੀਕ ਹੈ।
2700-2800 ਦੀ ਕਨੈਕਟਿੰਗ ਰੋਡ ਇੱਕ।
ਇਹਦੇ ਰੌਕਰ,
ਹਾਂ, ਉਹ ਵੱਖਰਾ ਆ ਗਿਆ ਜੀ ਖਰਚਾ ਵੱਖਰਾ।
ਇਹਦੇ ਇੰਜੈਕਟਰ, ਇਹਦਾ ਟਰਬੋ। ਜਿਹੜੇ ਵੀਰ ਪੁੱਛਦੇ ਹੁੰਦੇ ਕਿੰਨੇ ਪੈਸੇ ਲੈਂਦੇ ਆ, ਉਹ ਮੈਂ ਇੱਥੇ ਬਾਬੇ ਕਾ ਠੁੱਲੂ ਦੱਸ ਦੇਵਾਂ, ਜਿਆਦਾ ਨਿਰਮਲ ਬਾਬੇ ਦੇ ਗੋਲ ਗੱਪਿਆਂ ਨੂੰ ਕੋਈ ਨਾ ਕੋਈ ਸਾਡੇ ਕੋਲ ਵੀ ਹੋਵੇ।
ਹਾਂ
ਦੇਖੋ, ਸੱਚ ਦਾ ਜਿਹੜਾ ਕਾਫਲਾ ਹੈ ਉਹ ਛੋਟਾ ਹੈ, ਝੂਠ ਦਾ ਬੋਲਬਾਲਾ ਬਹੁਤ ਹੈ।
ਜੀ,
ਗਾਹਕ ਝੂਠ ਨਾਲ ਟਿਕਦਾ। ਜਦੋਂ ਮਿਸਤਰੀ ਨੇ ਗੱਲ ਹੀ ਕੋਈ ਨਹੀਂ, ਬੱਲੀ ਕੱਲੀ ਕ੍ਰਿੰਕ ਨਾਲ ਚਲਾ ਦਾਂਗੇ, ਚੱਲ ਜੂ।
ਨਾ।
ਰਿੰਗ ਆਪਾਂ ਬਾਹਰ ਨਹੀਂ ਕੱਢ ਰਹੇ, ਪਿਸਟਨ ਆਪਾਂ ਬਾਹਰ ਨਹੀਂ ਕੱਢ ਰਹੇ, ਇੰਜਨ ਨੂੰ ਆਪਾਂ ਚੱਜ ਨਾਲ ਧੋ ਨਹੀਂ ਰਹੇ, ਤੇ ਬਾਈ ਜੀ ਫਿਰ ਕਚਰਾ ਕਿਵੇਂ ਸਾਫ਼ ਹੋ ਜੂ?
ਨਾ ਕਚਰਾ ਤਾਂ ਫਿਰ ਹੁਣ ਦੇਖੋ ਕਸਟਮਰ ਉਹ ਵੀ ਨਾਲ ਲੈ ਕੇ ਜਾਊਗਾ ਗੱਡੀ ਦੇ ਵਿੱਚ।
ਫਿਰ ਗਾਹਕ ਕਿਸੇ ਨੂੰ ਦੇਊਗਾ ਨਾ। ਇਹ ਪ੍ਰੀਤ ਬਾਈ ਦੇ ਬੋਲੇ ਹੋਏ ਸ਼ਬਦ ਆ ਜਿਹੜੇ, ਉਹ ਲੋਕਾਂ ਨੂੰ ਲੱਗਦੇ ਭੈੜੇ। ਸੱਚਾਈ ਮਰਦੀ ਨਹੀਂਗੀ।
ਜੀ।
ਰਿਜ਼ਲਟ ਲੇਟ ਜ਼ਰੂਰ ਆ ਜਾਊਗਾ।
ਹਾਂਜੀ
ਗ੍ਰੀਨ ਵਾਲੇ ਵੀਰ ਜੀ, ਤੁਸੀਂ ਲੋਕਾਂ ਨੂੰ ਇੱਥੇ ਫੇਸ ਨਹੀਂ ਉਤਰਨਾ ਇਹਦਾ, ਤੁਸੀਂ ਕੀ ਰਿਕਮੈਂਡ ਕਰਦੇ ਹੋ, ਸਹੀ ਕੰਮ ਕਿਵੇਂ ਆ?
ਹਾਂਜੀ, ਅਸੀਂ ਸਹੀ ਰეკਮੈਂਡ ਤਾਂ ਇਹੀ ਹੈ ਜੀ, ਸਾਰਾ ਓਵਰਹਾਲ ਹੋਵੇ, ਠੀਕ ਹੈ, ਸਲੀਪਾਂ ਲੱਗਣ ਇਹਦੇ ਵਿੱਚ ਇਹਦੀ ਪ੍ਰੋਪਰ।
ਸਲੀਬਾ ਲੱਗਣ, ਸਲੀਬਾ ਲੱਗਣ ਨਾਲ ਪਿਸਟਾਂ ਦੀ ਓਵਰਟੀ, ਸਲੀਬਾਂ ਦੀ ਓਵਰਟੀ ਨਿਕਲੇ, ਤਾਂ ਜੋ ਜਿਹੜਾ ਇਸ ਡੀਜ਼ਲ ਨੂੰ ਕੰਪਰੈਸ ਹੋ ਕੇ, ਇੱਕ ਮਿੰਟ ਭਾਜੀ, ਗਰਮ ਹੋ ਕੇ ਏਅਰ ਨੇ ਕੰਪਰੈਸ ਹੋ ਕੇ ਧਮਾਕਾ ਪਾਉਣਾ, ਇਹਨੂੰ ਸਪਾਰਕ ਨੇ ਅੱਗ ਨਹੀਂ ਲਾਉਣੀ।
ਹਾਂਜੀ, ਉਹ ਬੋਰ ਦੇ ਓਵਰ, ਕਿਉਂਕਿ ਉਹ ਪੀਸ ਨੇ ਦੇਖੋ,
ਜਿੰਨਾ ਚਿਰ ਇਹਦਾ ਕੰਪਰੈਸ ਨਹੀਂ ਸਹੀ ਹੁੰਦਾ, ਓਨਾ ਚਿਰ ਇਹਦਾ ਧਮਾਕਾ ਨਹੀਂ ਸਹੀ।
ਦੇਖੋ ਉਸ ਪੀਸ ਨੇ ਜਿਹੜਾ ਪੀਸ ਬਿਗਨ ਇਹਦਾ ਚੱਲਿਆ, ਉਹਨੇ ਇੰਨੇ ਕੁ ਕਚਰੇ ਬਣਾਤੇ ਆ, ਉਹ ਕਿਤੇ ਕਚਰੇ ਕਿਤੇ ਐਂ ਤਾਂ ਨਹੀਂ ਵੀ ਕਰੈਂਕ ਕੱਢੀ ਤੇ ਕਚਰੇ ਬਾਹਰ ਆ ਗਏ, ਉਹ ਸਾਰੇ ਇੰਜਨ ਦੇ ਵਿੱਚ ਉਹ ਕਰ ਚੁੱਕੇ ਆ।
ਨਹੀਂ ਵੀਰੇ, ਨਿਕਲ ਜਾਣੇ ਆ, ਨਿਕਲ ਜਾਣੇ ਆ। ਮਿਸਤਰੀ ਨੇ ਗਾਹਕ ਖੁਸ਼ ਕਰਤਾ, ਕੋਈ ਨਹੀਂ ਬਾਈ ਜੀ, ਆਪਾਂ ਸਵਾਰ ਕੇ ਧੋ ਦਾਂਗੇ, ਬੋਤਲ ਵੀ ਨਹੀਂ ਬਾਈ, ਸਿਰਾਈ ਕਰ ਦਿਆਂਗੇ, ਹੋ ਜਾਊਗਾ। ਅੱਜ ਮੈਂ ਇੱਕ ਵੀਡੀਓ ਵੇਖੀ ਵੀਰ ਦੀ, ਮੈਨੂੰ ਕਹਿੰਦਾ ਮੈਂ ਤੇਰਾ ਵੱਡਾ ਵੀਰ ਆ, ਠੀਕ ਹੈ, ਦੱਸੋ ਭਾਈ ਵੀ ਡੀਜ਼ਲ ਫਿਲਟਰ ਡੁਪਲੀਕੇਟ ਆ। ਜਦੋਂ ਗਾਹਕ ਕਿਸੇ ਨੂੰ ਪੈਸਾ ਨਹੀਂ ਦੇਣਾ ਚਾਹੁੰਦਾ, ਕਿਸੇ ਦੁਕਾਨਦਾਰ ਤੇ ਜਾ ਕੇ ਉਹਨੂੰ ਪ੍ਰਾਈਜ਼ ਨਹੀਂ ਦੇਣਾ ਚਾਹੁੰਦਾ, ਅਗਲਾ ਕਹਿੰਦਾ ਯਾਰ ਆ ਵੀ ਵਧੀਆ ਜੀ, ਆ ਵੀ ਵਧੀਆ, ਤੂੰ ਜਿਹੜਾ ਮਰਜ਼ੀ ਲੈ ਜਾ।
ਜੀ।
ਅੱਜ ਲੋਕ ਕਾਪੀ ਤੇ ਯਕੀਨ ਕਰਦੇ ਤੇ ਕਾਪੀ ਜ਼ਿਆਦਾ ਲੈਂਦੇ ਨੇ। ਮੈਂ ਮੂੰਹ ਤੇ ਕਹਿਣਾ, ਮੇਰੇ ਵਰਗੇ ਬੰਦੇ ਦੀਆਂ ਮੇਰੀਆਂ ਬੋਲੇ ਹੋਏ ਸ਼ਬਦਾਂ ਮੁਸ਼ਕਲਾਂ ਖੜੀਆਂ ਕਰਦੇ ਆ। ਤੁਸੀਂ ਇੰਜਨ ਕਰਦੇ ਹੋ, ਐਡੀ ਸੋਹਣੀ ਐਕੂਰੇਸੀ ਨਾਲ ਕਰ ਰਹੇ ਹੋ, ਇੱਧਰ ਆਓ। ਇਹ ਹੀਟਰ ਜਲਾਇਆ ਰੋਟੀਆਂ ਗਰਮ ਕਰਨ ਨੂੰ, ਕੀ ਰੱਖਿਆ ਸੀ ਪੁੱਤਰ ਓਏ?
ਨਾ,
ਕਨੈਕਟਿੰਗ ਰਾੜਾ ਦੇਈ ਬੇਟਾ, ਆ ਦਿਖਾਈ ਬੇਟਾ, ਕਨੈਕਟਿੰਗ ਰਾਡ ਕੱਢ ਲਈ ਵਿੱਚੋਂ ਇਹਦੇ, ਗਰਮ ਹੈ, ਆ ਲਓ ਕੱਪੜੇ ਨਾਲ ਫੜੀ ਹੈ।
ਕਨੈਕਟਿੰਗ ਰਾਡ।
ਇਸ ਕਨੈਕਟਿੰਗ ਰਾਡ ਦਾ ਬੁਸ਼ ਦਿਓ ਬੇਟਾ। ਦੋਸਤ ਲਾਈਟ ਜਗਾਓ ਬੇਟਾ। ਦੋਸਤੋ, ਇਹ ਟੇਪਰ ਹੈ, ਇਹ ਵੀ ਟੇਪਰ ਹੈ। ਮੰਨ ਲਓ ਵੀ ਤੁਸੀਂ ਤਾਂ ਇਹ ਤਾਂ ਪਾ ਰਹੇ ਹੋ ਵੀ ਇਹਦੀ ਫਿਟਿੰਗ ਪ੍ਰੋਪਰ ਹੋ ਜੇ ਤੇ ਇਹ ਟੇਢਾ ਨਾ ਰਵੇ,
ਹਾਂਜੀ, ਤੇ ਹੀਟ ਟ੍ਰੀਟਮੈਂਟ ਨਾਲ ਜੇ ਬੁਸ਼ ਫਿੱਟ ਹੋਏਗਾ, ਇੱਕ ਤਾਂ ਇਹ ਹਿੱਲੂਗਾ ਨਹੀਂ ਬਾਈ, ਇੱਕ ਇਹਦੀ ਲਾਈਫ ਦਾ, ਇੱਕ ਇਹ ਸਿੱਧਾ ਜਾਊਗਾ, ਇੱਕ ਬੁਸ਼ ਦੇ ਵਿੱਚੋਂ ਲੋਹਾ ਨਹੀਂ ਨਿਕਲੂਗਾ।
ਇੱਕ ਇਹਦੀ ਲਾਈਫ ਜ਼ਿਆਦਾ ਹੋ ਜੇ। ਇਹਦੇ ਉੱਪਰ ਜਿਹੜੀ ਆਪਾਂ ਹਿੱਟ ਕਰਨੀ ਹੈ, ਉਹ ਹਿੱਟ ਦੇ ਨਾਲ ਜਿਹੜਾ ਇਹਦਾ ਮੈਟਲ ਹੈ ਉਹ ਡਿਸਟਰਬ ਨਹੀਂ ਹੋਊਗਾ।
ਹਾਂਜੀ ਹਾਂਜੀ, ਡਿਸਟਰਬ ਨਹੀਂ ਹੋਏਗਾ।
ਇਹ ਤਾਂ ਹੁਣ ਸੋਚ ਉੱਚੀ ਤੇ ਸੁੱਚੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਗਾਹਕ ਤਾਂ ਕਹਿੰਦੇ ਟੁੱਟ ਮੁੱਟ ਕਰਕੇ ਬਸ ਚਲਾ ਦਿਓ ਕੰਮ ਕਰ।
ਗਾਹਕ ਕੀ ਚਾਹੁੰਦਾ ਹੈ? ਗਾਹਕ ਤਾਂ ਕਹਿੰਦਾ ਵੀਰੇ ਆਹ ਕੁਲਚੇ ਵਾਲਾ ਤਾਂ ਬਾਈ ਕਰੀਮ ਪਾ ਕੇ ਦੇਈ ਜਾਂਦਾ, ਉਹ ਕਰੀਮ ਹੈ ਕਿ ਮੋਇਨੀਜ਼ ਹੈ?
ਸਹੀ ਹੈ।
ਸੋ ਦੋਸਤੋ, ਕੁਆਲਿਟੀ ਕੁਆਲਿਟੀ ਹੁੰਦੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ, ਆ ਬੇਟਾ ਫੜਿਓ, ਆਉਣ ਵਾਲੇ ਦਿਨਾਂ ਦੇ ਵਿੱਚ ਮਿਸਤਰੀਆਂ ਦੀਆਂ ਤਾਂ ਮੁਸ਼ਕਲਾਂ ਜਿਹੜੀਆਂ ਵਧਣੀਆਂ ਉਹ ਤਾਂ ਡਜ਼ਨਟ ਮੈਟਰ, ਪਰ ਜਿਹੜੀਆਂ ਗਾਹਕਾਂ ਦੀਆਂ ਵਧਣੀਆਂ ਉਹਦੇ ਵਾਸਤੇ ਤੁਸੀਂ ਰੈਡੀ ਰਹੋ। ਤੁਸੀਂ ਇਹ ਸੋਚਦੇ ਹੋ ਵੀ ਅਸੀਂ ਵੱਧ ਫੀਚਰ ਲੈਣੇ ਆ, ਅਸੀਂ ਕੰਫਰਟ ਵੱਧ ਲੈਣਾ ਹੈ।
ਹਾਂਜੀ।
ਕੰਫਰਟ ਤੇ ਫੀਚਰ ਵੱਧ ਲੈਂਦੇ ਲੈਂਦੇ ਉਹਦਾ ਕੰਫਰਟ ਤੁਸੀਂ ਘਟਾ ਦਿੰਦੇ ਹੋ, ਆਖਿਰ ਅਲਾਈ ਵੀਲ ਵੱਡੇ ਪਾ ਦਿੰਦੇ ਹੋ,
ਕੁਆਲਿਟੀ ਨਾਲ ਕੰਪਰੋਮਾਈਜ਼ ਕਰ ਜਾਂਦੇ ਆ ਕਸਟਮਰ, ਕੁਆਲਿਟੀ ਨਾਲ ਕੰਪਰੋਮਾਈਜ਼ ਕਰ ਜਾਂਦੇ
ਕਰ ਜਾਂਦੇ ਨਾ, ਅਲਾਈ ਵੀਲ ਵੱਡੇ ਪਾ ਦਿੰਦੇ ਆ, ਟਾਇਰ ਵੱਡਾ ਕਰਤਾ, ਇੰਜਣ ਉਹੀ ਹੈ, ਤੋਰਨ ਵੇਲੇ ਇੰਜਣ ਨੇ ਲੈਣਾ ਲੋਡ।
ਜੀ। ਹਾਂਜੀ
BS6 time ਪਾ ਕੇ ਉਹਦੇ ਵਿੱਚ ਕੀ ਸਮੱਸਿਆ ਆਉਂਦੀ ਹੈ? ਉਹਦੇ ਸਮੱਸਿਆ ਆਉਂਦੀ ਹੈ DPI block ਹੋਣਾ ਸ਼ੁਰੂ ਹੋ ਜਾਂਦਾ, ਉਧਰੋਂ ਟਾਇਰਾਂ ਦਾ ਲੋਡ।
ਜੀ। ਮੱਚ ਕਾਰਬਨ ਬਣਦੀ ਹੈ ਜੀ ਉਹਦੇ।
ਇਸ ਤੋਂ ਬਾਅਦ ਤਾਂ ਕਿਸੇ ਬੰਦੇ ਨੇ ਨਹੀਂ ਤੁਹਾਨੂੰ ਅੱਜ ਤੱਕ ਨਾ ਸਮਝਾਇਆ ਤੇ ਨਾ ਸਮਝਾਉਣਾ। ਕੋਈ ਸਮਝਾ ਰਿਹਾ ਮਕੈਨਿਕ?
ਨਾ, ਕੁਛ ਨਹੀਂ, ਬਿਲਕੁਲ ਨਹੀਂ।
ਆਪਾਂ ਕਹਿੰਦੇ ਆਪਣੇ ਬੋਲੇ ਹੋਏ ਸ਼ਬਦ ਆ ਜਿਹੜੇ, ਉਹ ਦੁਨੀਆ ਜੇ ਸਿੱਖ ਲੂਗੀ ਤੇ ਕੁਝ ਲੈ ਜੂਗੀ, ਨਹੀਂ ਤਾਂ ਭਾਈ ਗੁਰੂ ਨਾਨਕ ਹੀ ਜਾਣਦਾ ਕੀ ਹੋਣਾ।
ਹਾਂਜੀ,
ਜੇ ਟੈਕਨੋਲੋਜੀ ਰੱਖਣ ਜਾਣਦੇ ਹੋ, ਲੈਣ ਜਾਣਦੇ ਹੋ, ਤਾਂ ਉਹਨਾਂ ਦੀ ਸੰਭਾਲ ਕਰਨੀ ਸਿੱਖਣੀ ਪਊਗੀ।
ਸਿੱਖਣੀ ਪਊ ਬਿਲਕੁਲ ਜੀ।
ਮੇਰਾ ਤਾਂ ਇਹੀ ਕਹਿਣਾ। ਸ਼ਬਦਾਂ ਲਈ ਮੈਂ ਮਾਫੀ ਚਾਹਣਾ ਹੈ, ਪਰ ਇਹ ਵੀਡੀਓ ਵੀਰ ਨੇ ਮੈਨੂੰ ਇੱਥੇ ਬੁਲਾ ਕੇ ਬਹੁਤ ਸੋਹਣਾ ਉੱਦਮ ਕੀਤਾ ਤਾਂ ਜੋ ਅਸੀਂ ਆਮ ਨਾਗਰਿਕ ਨੂੰ ਸਮਝਾ ਸਕੀਏ ਟੈਕਨੀਕਲ ਚੀਜ਼ ਹੁੰਦੀ ਕੀ ਹੈ।
ਦੇਖੋ, ਡੀਜ਼ਲ ਇੰਜਨ ਦਾ ਆਪਾਂ ਸ਼ੁਰੂ ਤੋਂ ਸੁਣਦੇ ਆਏ ਹਾਂ ਵੀ ਜੋ ਵੀ ਡੀਜ਼ਲ ਇੰਜਨ, ਚਾਹੇ ਟੈਕਨੋਲੋਜੀ ਕਿੰਨੀ ਐਡਵਾਂਸ ਚਲੀ ਜਾਵੇ, 15-20 ਮਿੰਟ ਉਹਨੂੰ ਸਟਾਰਟਿੰਗ ਤੇ ਰੱਖਣਾ ਹੀ ਰੱਖਣਾ।
ਭਾਈ ਸਾਹਿਬ, ਬਲੌਗਰ ਹੈ ਜਿਹੜਾ ਇੱਥੇ, ਮੈਂ ਇੱਥੇ ਸ਼ਬਦ ਕੱਟਦਾ ਮੈਂ ਤੇਰਾ, ਇੱਥੇ ਬਲੌਗਰ ਕਹਿੰਦਾ ਲੋੜ ਹੀ ਨਹੀਂ ਜੀ।
ਪਹਿਲਾਂ ਤਾਂ ਪਹਿਲਾਂ ਹਾਂਜੀ
ਪਹਿਲੀ ਗੱਲ ਤਾਂ ਜਿਹੜੀ ਵੀ BS6 ਗੱਡੀ ਹੈ ਉਹਦੇ ਵਿੱਚ ਗਲੋ ਪਲੱਗ ਮਰੂਤੀ ਦੇ ਵਿੱਚ ਤਾਂ 40 ਸਕਿੰਟ ਲੱਗਦੇ ਆ।
ਜੀ ਜੀ
ਜਦੋਂ ਟੈਂਪਰੇਚਰ ਹਾਈ ਹੋ ਜਾਂਦਾ, ਜਦੋਂ ਉਹਦਾ ਕਪੈਸਿਟੈਂਸ ਚੈਂਬਰ ਖਜ਼ਾਨਾ ਹੀਟ ਹੋ ਜਾਂਦਾ, ਉਹ ਸਮੋਕ ਫਿਰ ਛੱਡਦੀ ਹੈ ਤੇ ਚੋਕ ਫਿਰ ਬੰਦ ਹੁੰਦੀ ਹੈ।
ਹਾਂਜੀ ਜੀ ਫਿਰ ਬੰਦ, ਹਾਂਜੀ।
ਲੋਕਾਂ ਨੂੰ ਤਾਂ ਇਹ ਆ ਵੀ ਸਾਡਾ ਤੇਲ ਵੀ ਨਾ ਲੱਗੇ।
ਨਾਲੇ ਦੇਖੋ ਨਾ, ਪਹਿਲਾਂ ਹੀ ਕੱਲੀ DI technology ਸੀ, ਉਹਦਾ ਤਾਂ RPM ਬਹੁਤ ਘੱਟ ਸੀ ਇਹਦੇ ਨਾਲੋਂ। ਇਹਦਾ ਸਟਾਰਟਿੰਗ RPM 1000 ਤੇ ਹੈ, ਜਦੋਂ ਗੱਡੀ ਸਟਾਰਟ ਕਰਤੀ 1000 RPM ਤੇ ਚੱਲ ਰਿਹਾ ਤੁਹਾਡਾ ਇੰਜਨ।
5000 ਤੋਂ ਬਾਅਦ ਉਹਨਾਂ ਨੇ ਰੈੱਡ ਦਿੱਤਾ ਹੈ, 6000 ਤੱਕ ਉਹਨਾਂ ਨੇ RPM ਦਿੱਤੇ।
ਰੈੱਡ ਦਿੱਤਾ,
ਤੁਸੀਂ ਆਪਣੇ ਇੰਜਨ ਨੂੰ ਜਿੰਨਾ ਮਰਜ਼ੀ ਖਤਮ ਕਰ ਲਓ, ਤੁਹਾਡੇ ਤੇ ਹੈ।
ਹਾਂ, ਤੁਹਾਡੇ ਤੇ।
ਤੁਸੀਂ ਕੀ ਖਾਣਾ ਚਾਹੁੰਦੇ ਹੋ, ਸਰੀਰ ਕੀ ਮੰਗਦਾ? ਸਰੀਰ ਦੇਸੀ ਘਿਓ ਮੰਗਦਾ ਕਿ ਮੋਇਨੀਜ਼ ਮੰਗਦਾ?
ਸਹੀ ਗੱਲ ਹੈ
ਫਿਰ ਤੁਸੀਂ ਡਾਕਟਰ ਕੋਲੇ ਜਾਣਾ ਹੈ, ਵੈਦ ਕੋਲੇ ਜਾਣਾ ਹੈ ਜਾਂ ਆਪਣੀ ਸਿਹਤ ਖਰਾਬ ਕਰਨੀ ਹੈ? ਦੇਖੋ, ਗੱਲ ਤਾਂ ਕੋਈ ਵੀ ਚੀਜ਼ ਆ, ਪੈਸਿਆਂ ਨਾਲ ਕੁਆਲਿਟੀ ਬਣਦੀ ਹੈ।
ਜੀ।
ਸਾਡਾ ਮਤਲਬ ਉਦਾਹਰਨ ਦੇਣ ਦਾ ਇਹੀ ਸੀ ਵੀ ਡੀਜ਼ਲ ਗੱਡੀ ਕਾਰਬਨ ਬਣਾਉਂਦੀ ਹੈ, ਗਵਰਨਮੈਂਟ ਨੋਰਮਸ ਬਣਾ ਰਹੀ ਹੈ, ਪਰ ਲੋਕ ਅੱਜ BS6 ਇੰਜਨਾਂ ਨੂੰ ਮੈਸੇਜ ਆਉਂਦੇ ਆ ਵੀ ਬਾਈ ਅਸੀਂ BS4 ਦੇ ਵਿੱਚ ਕਨਵਰਟ ਕਰਨਾ ਹੈ। ਅਸੀਂ ਤਾਂ ਨਹੀਂ ਇਹ ਸੋਚ ਰੱਖਦੇ ਤੇ ਨਾ ਕਿਸੇ ਨੂੰ ਅਸੀਂ ਰਾਏ ਦਿੰਦੇ।
ਜੀ। BS6 ਨੂੰ ਅਵੇਅਰ ਹੋ ਕੇ ਚਲਾਈ ਜਾਣ, ਕੋਈ ਚੱਕਰ, ਕੋਈ ਪ੍ਰੋਬਲਮ ਅਵੇਅਰ ਹੋ ਕੇ ਥੋੜਾ ਜਿਹਾ ਬਸ।
ਕੁਛ ਨਹੀਂ ਹੁੰਦਾ ਜੀ। ਜੋ ਉਹਦੀ ਥਿਊਰੀ, ਉਹਦੇ ਮੁਤਾਬਕ ਚੱਲੋ, ਕੋਈ ਫਰਕ ਨਹੀਂ ਪੈਂਦਾ। ਜਿੰਨੀ ਤੁਸੀਂ ਗੱਡੀ ਨੂੰ ਭਜਾ ਭਜਾ ਕੇ, ਗੇਅਰ ਸ਼ਿਫਟ ਕਰਕੇ ਮੰਜ਼ਿਲ ਤੇ ਪਹੁੰਚਣਾ ਚਾਹੁੰਦੇ ਹੋ, 15 ਮਿੰਟਾਂ ਦਾ ਫਰਕ ਪੈਂਦਾ, ਉਸ ਤੋਂ ਜ਼ਿਆਦਾ ਉਹਦੀ ਘਸਾਈ, ਵੀਅਰ ਟੀਅਰ ਤੇ ਡਿਸਟਰਬੈਂਸ, ਤੁਹਾਡਾ ਲਾਈਫ ਦਾ ਰਿਸਕ ਤੇ ਗੱਡੀ ਦੀ ਇੰਜਨ ਦੀ ਜਿਹੜੀ ਡਿਊਰੇਬਿਲਟੀ ਘਟਦੀ ਹੈ, ਹੋਰ ਕੁਛ ਨਹੀਂ। 5 ਤੋਂ 10 ਮਿੰਟ ਤੋਂ ਵੱਧ ਫਰਕ 60-70 ਕਿਲੋਮੀਟਰ ਬਾਅਦ ਕਿਤੇ ਵੀ ਨਹੀਂ ਪੈਂਦਾ। ਜੇ ਜਾਣਕਾਰੀ ਸਾਂਝੀ ਲੱਗੀ ਤਾਂ ਵੀਡੀਓ ਸ਼ੇਅਰ ਕਰ ਦਿਓ। ਲੱਕੀ ਭਾਜੀ, ਤੁਹਾਡਾ ਟੈਲੀਫੋਨ ਨੰਬਰ ਤੇ ਐਡਰੈਸ?
ਇਹ ਆਪਣੀ ਸ਼ਾਪ ਹੈ ਜੀ ਗ੍ਰੀਨ ਇੰਜੀਨੀਅਰਿੰਗ ਵਰਕਸ, ਫੋਨ ਨੰਬਰ ਹੈਗਾ ਜੀ 9478702128।
ਜਿਨ੍ਹਾਂ ਨੇ ਇੰਜਨ ਕਰਾਉਣਾ ਹੋਵੇ ਤਾਂ ਇਹਨਾਂ ਨੂੰ ਫੋਨ ਮਾਰਿਓ, ਮੈਨੂੰ ਨਾ ਮਾਰਿਓ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਮੈਂ ਸਟਾਰਟਿੰਗ ਤੇ ਗੱਲ ਕੀਤੀ ਸੀ ਵਰਤੋਂ ਜਾਂ ਦੁਰਵਰਤੋਂ। ਜਦੋਂ ਟੈਕਨੋਲੋਜੀ ਦਾ ਇਸਤੇਮਾਲ ਕਰਾਂਗੇ, ਸਹੀ ਤਰੀਕੇ ਨਾਲ ਕਰਾਂਗੇ ਤਾਂ ਗੁਣਵੱਤਾ ਮਿਲਦੀ ਹੈ, ਤਰੱਕੀ ਕਰਦੇ ਹਾਂ ਆਪਾਂ। ਜਦੋਂ ਉਸ ਟੈਕਨੋਲੋਜੀ ਦੀ ਦੁਰਵਰਤੋਂ ਕਰਦੇ ਹਾਂ ਤਾਂ ਮੈਂ ਜਿਵੇਂ ਵੀਡੀਓ ਵਿੱਚ ਤੁਹਾਨੂੰ ਸਮਝਾਇਆ, ਐਡਵਾਂਸ ਟੈਕਨੋਲੋਜੀ ਦਾ ਮਤਲਬ ਇਹ ਹੈ ਐਨਵਾਇਰਮੈਂਟ ਨੂੰ ਸਾਫ਼ ਸੁਥਰਾ ਰੱਖਣ ਲਈ ਕਾਰਾਂ ਵਿੱਚ ਸਮੋਕ ਜਿਹੜੀ ਬਾਹਰ ਨਿਕਲਦੀ ਉਹਨੂੰ ਘਟਾਇਆ ਜਾਵੇ, ਫਿਊਲ ਦੀ ਮਾਤਰਾ, ਫਿਊਲ ਦੀ ਮਾਈਲੇਜ ਵਧਾਈ ਜਾਵੇ। ਅਸੀਂ ਉਹਦੇ ਚੱਲਦਿਆਂ ਉਹੀ ਸਿਸਟਮ ਨੂੰ ਅਡਾਪਟ ਕਰਾਂਗੇ ਤੇ ਫਿਰ ਟੈਕਨੋਲੋਜੀ ਦੀ ਦੁਰਵਰਤੋਂ ਕਰੋਗੇ ਤੇ ਦੁਰਵਰਤੋਂ ਦੇ ਨਾਲ ਹਾਈ ਸਪੀਡ ਛੋਟੇ ਇੰਜਨ ਜਿਹੜੇ ਬਣੇ ਹੋਏ ਆ, ਇਹਨਾਂ ਨਾਲ ਧੱਕਾ ਹੁੰਦਾ। ਛੋਟੇ ਇੰਜਨ ਨੇ, ਛੋਟੇ ਪਿਸਟਨ ਨੇ, ਸਭ ਕੁਝ ਛੋਟਾ ਹੈ, ਉਹਦੇ ਉੱਤੇ BHP ਵੱਧ ਗਈ। ਅਸੀਂ ਉਸ BHP, ਉਸ ਐਨਰਜੀ ਦਾ ਫਾਇਦਾ ਅਸੀਂ ਬੈਨੀਫਿਟ ਵਾਸਤੇ ਲੈ ਸਕਦੇ ਹਾਂ, ਨਾ ਕਿ ਦੁਰਵਰਤੋਂ ਕਰਕੇ ਗੱਡੀਆਂ ਭਜਾ ਭਜਾ ਕੇ ਇੰਜਨਾਂ ਨੂੰ ਹੰਭਾਉਣਾ ਹੈ। ਸੋ ਮੇਰੀ ਸੋਚ ਤਾਂ ਤੁਹਾਨੂੰ ਅਵੇਅਰ ਕਰਨ ਦੀ ਸੀ, ਕੋਈ ਗੱਲਾਂ ਦਾ ਕੜਾਹ ਨਹੀਂ ਹੈਗਾ। BS technology 6 ਮਾੜੀ ਨਹੀਂ, ਇਸ ਤੋਂ ਬਾਅਦ BS7 technology ਆਊਗੀ, ਉਹ ਸਾਡੀ ਉਸ ਤੋਂ ਵੀ ਪਹੁੰਚ ਤੋਂ ਬਾਹਰ ਹੋ ਜਾਊਗੀ। ਤੁਹਾਡੀਆਂ ਜੇਬਾਂ ਤੇ ਹੀ ਡਾਕਾ ਪੈਣਾ। ਗੌਰਮੈਂਟ ਨੇ ਜੋ ਨੋਰਮਸ ਬਣਾਏ ਆ, ਉਹਨਾਂ ਤੋਂ ਗੌਰਮੈਂਟ ਤਾਂ ਨਹੀਂ ਹਿੱਲੇਗੀ। ਸੋ ਰਾਈਟ ਆ ਉਹ ਵੀ ਆਪਣੀ ਥਾਂ ਤੇ, ਕੰਪਨੀਆਂ ਆਪਣਾ ਫਰਜ਼ ਨਿਭਾ ਰਹੀਆਂ, ਸਾਨੂੰ ਸੋਚ ਬਦਲਣ ਦੀ ਲੋੜ ਹੈਗੀ ਹੈ। ਅਗਰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ। ਕੋਈ ਗੱਲਾਂ ਦਾ ਕੜਾਹ ਨਹੀਂ ਹੈਗਾ, ਸਾਨੂੰ ਸੋਚ ਬਦਲਣੀ ਪਊਗੀ। ਅਸੀਂ ਟੈਕਨੋਲੋਜੀ ਦਾ ਬੈਨੀਫਿਟ ਲਈਏ, ਨਾ ਕਿ ਉਸ ਦੀ ਦੁਰਵਰਤੋਂ ਕਰੀਏ, ਕਿਉਂਕਿ ਗੱਡੀਆਂ ਸਾਡੀ ਸੁੱਖ ਸੁਵਿਧਾ ਵਾਸਤੇ ਹੈ, ਨਾ ਕਿ ਇਹਨਾਂ ਦੀ ਧੱਕੇਸ਼ਾਹੀ ਕਰਕੇ ਇਹਨਾਂ ਨੂੰ ਸੀਜ਼ ਮਾਰਨਾ। ਜੋ ਵੀਡੀਓ ਵਿੱਚ ਦੱਸਿਆ, ਦੁਬਾਰਾ ਰਿਪੀਟ ਕਰ ਲਓ, ਤੁਹਾਨੂੰ ਨੌਲੇਜ ਮਿਲ ਜਾਏਗੀ। Preet Motors Moga.